ਇਹ ਮਾਮਲਾ ਇਹਦਾ ਸਾਡੇ ਕੋਲ ਕੰਪਲੇਂਟ ਕੁਲਜੀਤ ਸਿੰਘ ਪੁੱਤਰ ਗੁਰਮੁਖ ਸਿੰਘ ਪੰਡੋਰੀ ਖਾਸ ਦਾ ਸਾਡੇ ਕੋਲ ਆਇਆ। ਉਹਨੇ ਸਾਨੂੰ ਕੰਪਲੇਂਟ ਕੀਤੀ ਕਿ ਏਐਸਆਈ ਸੰਤਾ ਸਿੰਘ ਨੂੰ ਉਸਨੂੰ ਰਿਸ਼ਵਤ ਦੀ ਡਿਮਾਂਡ ਕਰ ਰਿਹਾ ਤੇ ਪੰਜ ਹਜ਼ਾਰ ਰੁਪਏ ਉਹਨੇ ਰਿਸ਼ਵਤ ਦਾ ਪਹਿਲਾਂ ਲੈ ਲਿਆ, ਪੰਦਰਾਂ ਹੋਰ ਡਿਮਾਂਡ ਕਰ ਰਿਹਾ। ਤੇ ਡਿਮਾਂਡ ਕਾਹਦੀ ਕਰ ਰਿਹਾ ਵੀ ਇੱਥੇ ਮੁਕੱਦਮਾ ਇੱਕ ਸੌ ਇੱਕ ਸੌ ਇਕਹੱਤਰ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਰੇਪ ਦਾ। ਉਹਨੇ ਕਿਹਾ ਵੀ ਜੇਕਰ ਤੂੰ ਮੈਨੂੰ ਪੈਸੇ ਨਹੀਂ ਦੇਂਗਾ ਤਾਂ ਮੈਂ ਤੈਨੂੰ ਉਸ ਮੁਕੱਦਮੇ ਦੇ ਵਿੱਚ ਦੋਸ਼ੀ ਨਾਮਜ਼ਦ ਕਰ ਦੇਵਾਂਗਾ। ਕਿਉਂ ਨਾਮਜ਼ਦ ਕਰ ਦੇਵਾਂਗਾ? ਕਿਉਂਕਿ ਜਦੋਂ ਕੁੜੀ ਮੁੰਡਾ ਭੱਜੇ ਸੀ ਤਾਂ ਉਹ ਕੁਝ ਸਮੇਂ ਲਈ ਇਹਦੇ ਕੋਲ ਰੁਕੇ ਸੀਗੇ ਗੈਸ ਏਜੰਸੀ 'ਤੇ, ਜਿੱਥੇ ਇਹਦੀ ਨੌਕਰੀ ਕਰਦਾ। ਤਾਂ ਅੱਜ ਇਹ ਪੰਦਰਾਂ ਹਜ਼ਾਰ ਰੁਪਈਆ ਲੈਂਦੇ ਨੂੰ ਅਸੀਂ ਰੰਗੇ ਹੱਥੀਂ ਗ੍ਰਿਫਤਾਰ ਕਰ ਲਿਆ ਤੇ ਅਗਲੀ ਤਫਤੀਸ਼ ਜਿਹੜੀ ਜਾਰੀ।
ਤੇ ਸਰ, ਪਹਿਲਾਂ ਵੀ ਇਹਦੇ ਤੇ ਕੋਈ ਇਸ ਤਰ੍ਹਾਂ ਦਾ ਮਾਮਲਾ ਦਰਜ ਹੋਇਆ ਵਾ ਜਾਂ ਕੋਈ ਸਾਹਮਣੇ ਆਇਆ ਹੋਵੇ?
ਅਜੇ ਤੱਕ ਤਾਂ ਨਹੀਂ ਸਾਹਮਣੇ ਆਇਆ ਪਹਿਲਾਂ ਕੋਈ ਕੇਸ
ਕਿਸੇ ਹੋਰ ਕੋਲੋਂ ਰਿਸ਼ਵਤ ਵਗੈਰਾ ਮੰਗੀ ਹੋਵੇ ਜਾਂ ਇਸ ਤਰ੍ਹਾਂ ਦਾ ਕੋਈ?
ਨਹੀਂ ਹੈ। ਜੋ ਇਹਨੇ ਮੰਗੀ ਸੀ ਫੜ ਲਿਆ।
ਠੀਕ ਹੈ ਸਰ।
ਸਰ, ਤੁਹਾਡੇ ਧਿਆਨ ਦੇ ਵਿੱਚ ਕਿੱਦਾਂ ਮੰਨ ਲਓ ਗੱਲ ਇਹ ਪਹੁੰਚਾਈ ਗਈ?
ਕੰਪਲੇਨੈਂਟ ਆਇਆ ਜੀ ਚੱਲ ਕੇ ਸਾਡੇ।
ਜੀ।